ਡਿਪੋਰਟ ਹੋਏ ਨੌਜਵਾਨਾਂ ਨੂੰ ਲੈ ਕੇ ਅੱਜ ਦੱਸਦੀਏ ਕਿ ਸੰਸਦ ਦੇ ਵਿੱਚ ਮੁੱਦਾ ਗਰ ਗਿਆ ਹੈ ਤੇ ਜਿਸ ਨੂੰ ਲੈ ਕੇ ਸਿੱਚੇਵਾਲ ਦੇ ਵੱਲੋਂ ਇਹ ਗੰਭੀਰ ਮੁੱਦਾ ਚੱਕਿਆ ਗਿਆ ਤੇ ਉੱਥੇ ਹੀ ਉਹਨਾਂ ਨੇ ਏਜੰਟਾਂ ਨੂੰ ਲੈ ਕੇ ਤਿੱਖੇ ਨਿਸ਼ਾਨੇ ਵਿਸਾਦੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਨੌਜਵਾਨਾਂ ਨੂੰ ਲਾਲਚ ਦੇ ਕੇ ਵਿਦੇਸ਼ ਭੇਜਿਆ ਜਾ ਰਿਹਾ ਤੇ ਏਜੰਟਾਂ ਦੇ ਖਿਲਾਫ ਸਖਤ ਕਾਰਵਾਈ ਦੀ ਜਿਹੜੀ ਕਿ ਲਗਾਤਾਰ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਤੇ ਦੱਸਦੀਏ ਕਿ ਸੀਟੇਵਾਲ ਦੇ ਵੱਲੋਂ ਜਿਹੜਾ ਕਿ ਇਹ ਮੁੱਦਾ ਚੱਕਿਆ ਗਿਆ ਤੇ ਹੋਰ ਕੀ ਕਹਿਣਾ ਉਹ ਤੁਹਾਨੂੰ ਪਹਿਲਾਂ ਸੁਣਾਉਣਾ ਉਹ ਨੌਜਵਾਨ ਜਿਹੜੇ ਸਾਡੇ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਰਲ ਰਹੇ ਆ ਜਿਨ੍ਹਾਂ ਦੇ ਜ਼ਿੰਮੇਵਾਰ ਟਰੈਵਲ ਏਜੰਟਾ ਜਿਹੜੇ ਨੌਜਵਾਨਾਂ ਨੂੰ ਇਹੋ ਜੇ ਸੁਪਨੇ ਦਿਖਾਉਂਦੇ ਆ ਤੇ 50 50 60 60 ਹਜ਼ਾਰ ਲੱਖ ਰੁਪਈਆ ਲੈ ਕੇ ਫਿਰ ਉਹਨਾਂ ਨੂੰ ਬਨਾਮਾਂ ਦੇ ਜੰਗਲਾਂ ਦੇ ਵਿੱਚ ਛੱਡ ਦਿੰਦੇ ਆ ਤਸੱਦਦ ਵਰਗੀਆਂ ਘਟਨਾਵਾਂ ਹੁੰਦੀਆਂ ਨਦੀਆਂ ਦਰਿਆਵਾਂ ਸਰਹੱਦਾਂ ਨੂੰ ਪਾਰ ਕਰਕੇ ਫੜੇ ਜਾਣ ਤੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ ਜਿੱਥੇ ਉਹਨਾਂ ਦੇ ਜੀਵਨ ਜਿਹੜੇ ਹੈਗੇ ਆ ਉਹ ਗਲ ਰਹੇ ਆ ਅਰਮੀਨੀਆ ਦੀਆਂ ਜੇਲ੍ਹਾਂ ਦੇ ਵਿੱਚ ਟਰੈਵਲ ਏਜੰਟਾਂ ਨੇ ਪੁਛਾਇਆ ਕਿੰਨੇ ਹੀ ਨੌਜਵਾਨ ਸਜ਼ਾ ਕੱਟ ਰਹੇ ਆ ਬੇਵੱਸ ਨੌਜਵਾਨਾਂ ਨੂੰ ਰੋਸ਼ ਦੇ ਵਿੱਚ ਕੁਝ ਫਸੇ ਹੋਏ ਆ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਹੈ ਇਹ ਨੌਜਵਾਨ ਆਪਣੀ ਰੋਜ਼ਗਾਰ ਦੀ ਭਾਲ ਦੇ ਵਿੱਚ ਫਸ ਜਾਂਦੇ ਆ ਜਿਸ ਤਰ੍ਹਾਂ ਆ ਥੋੜਾ ਦਰ ਪਹਿਲਾਂ ਹੀ ਅਮਰੀਕਾ ਤੋਂ ਜਿਹੜੇ ਗੈਰ ਕਾਨੂੰਨੀ ਇਸ ਤਰ੍ਹਾਂ ਏਜੰਟਾਂ ਦੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਤੇ ਮਗਰੋਂ ਉਹਨਾਂ ਨੂੰ ਇਹ ਇਹਨਾਂ ਦਾ ਜਿਹੜਾ ਜਿਹੜਾ ਇਹ ਆਪਸ ਵਿੱਚ ਜਿਹੜਾ ਇਹਨਾਂ ਦਾ ਗਹਿਕ ਬਣਿਆ ਹੋਇਆ ਉਹ ਇਕੱਲਾ ਭਾਰਤੀ ਨਹੀਂ ਦੂਸਰੇ ਮੁਲਕਾਂ ਦੇ ਵਿੱਚ ਵੀ ਹੈ ਇਸ ਤਰ੍ਹਾਂ ਬਹੁਤ 100 ਤਕਰੀਬਨ 25 ਲੜਕੀਆਂ ਸੀ ਆਪਣੀ ਕੋਸ਼ਿਸ਼ ਦੇ ਨਾਲ ਵਿਦੇਸ਼ ਵਿਭਾਗ ਦੇ ਸਹਿਯੋਗ ਦੇ ਨਾਲ ਵਾਪਸ ਅਰਬ ਮੁਲਕਾਂ ਤੋਂ ਵਾਪਸ ਲਿਆਉਂਦੀਆਂ ਜਿਨ੍ਹਾਂ ਦੇ ਨਾਲ ਜਿਹੜੇ ਇਥੋਂ ਜਿਹੜਾ ਹੈ ਉਹ ਵੀਜ਼ਾ ਲੈ ਕੇ ਜਿਹੜਾ ਹੈ ਘੁੰਮਣ ਫਿਰਨ ਦਾ ਤੇ ਉੱਥੇ ਜਾ ਕੇ ਉਹਨਾਂ ਨੂੰ ਵੇਚ ਦਿੰਦੇ ਆ ਤੇ ਉਹਨਾਂ ਦੇ ਪੈਸੇ ਲੈ ਲੈਂਦੇ ਆ ਉਹਨਾਂ ਕੋ ਇਹੋ ਜਿਹੜਾ ਹੈ ਉੱਥੇ ਸਿਗਨੇਚਰ ਕਰਾ ਲੈਂਦੇ ਆ ਅਰਬੀ ਦੇ ਵਿੱਚ ਉਹ ਲਿਖੇ ਹੋਏ ਹੁੰਦੇ ਆ ਉਹਨਾਂ ਨੂੰ ਨਾਂ ਪੜਨ ਦੀ ਸਮਝ ਹੁੰਦੀ ਆ ਪਰ ਮੁਗਰ ਉਹਨਾਂ ਨੂੰ ਕਹਿੰਦੇ ਕਿ ਤੁਹਾਡੇ ਆ ਦਸਤਕਤ ਕੀਤੇ ਹੋਏ ਆ ਤੇ ਉਹਨਾਂ ਦੇ ਨਾਲ ਜਸਮਾਨੀ ਸੋਜਣ ਵੀ ਆਉਂਦਾ ਉਹਨਾਂ ਦਾ ਮਾਨਸਿਕ ਤੌਰ ਦੇ ਉੱਤੇ ਵੀ ਟੌਰਚਰ ਕੀਤੇ ਜਾਂਦੇ ਆ ਤੇ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਸੀ ਜਿਹੜੀਆਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ ਸੀ ਬੇਨਤੀ ਕਰਦੇ ਆ ਕਿ ਭਾਰਤ ਸਰਕਾਰ ਇਹਨਾਂ ਟਰੈਵਲ ਏਜੰਟਾਂ ਦੇ ਉੱਤੇ ਸਿਕੰਜਾ ਕਸੇ ਜਿਹੜੀ ਨੌਜਵਾਨੀ ਸਾਡੀ ਜਿਹੜੀ ਹੈ ਬਾਹਰ ਜਾ ਕੇ ਰਸਤਿਆਂ ਦੇ ਵਿੱਚ ਰੋਲ ਰਹੀ ਆ ਉਹਨਾਂ ਨੂੰ ਰੋਕਿਆ ਜਾਵੇ ਕਿਉਂਕਿ ਉਹਨਾਂ ਮਾਤਾ-ਮਾਵਾਂ ਨੂੰ ਪਤਾ ਉਹਨਾਂ ਬੱਚਿਆਂ ਦਾ ਦਰਦ ਜਦੋਂ ਉਹਨਾਂ ਦੇ ਫੋਨ ਆਉਂਦੇ ਆ ਜਦੋਂ ਉਹਨਾਂ ਦੇ ਪਤਾ ਲੱਗ ਜਾਂਦਾ ਕਿ ਉਹ ਫਲਾਨੀ ਜੇਲ੍ਹ ਦੇ ਵਿੱਚ ਜਿਹੜੇ ਹੈ ਉਹ ਫਸ ਗਏ ਆ ਨਾ ਮਾਂ ਬਾਪ ਉਹਨਾਂ ਤੇ ਕੋਈ ਸੰਪਰਕ ਕਰ ਸਕਦੇ ਆ ਤੇ ਨਾ ਹੀ ਜਿਹੜੇ ਹੈਗੇ ਉਹ ਬੱਚੇ ਜਿਹੜੇ ਹੈ ਉਹ ਵਾਪਸ ਆਉਂਦੇ ਆ ਸੋ ਇਹ ਦਰਦ ਦਾ